ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਣੇ ਵਧੀਆ, ਠੀਕ ਠਾਕ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। ਯੂਟਿਊਬ ਫੈਮਿਲੀ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਸਾਨੂੰ ਜੀ ਇੱਕ ਭੈਣ ਨੇ, ਪਿੰਡ ਬੜੂੰਦੀ, ਜ਼ਿਲ੍ਹਾ ਲੁਧਿਆਣਾ, ਹਰਪ੍ਰੀਤ ਕੌਰ ਨਾਂ ਉਸ ਭੈਣ ਦਾ, ਉਹਨੇ ਸਾਨੂੰ ਸਰਪ੍ਰਾਈਜ਼ ਭੇਜਿਆ। ਕਿਹੜਾ ਸਰਪ੍ਰਾਈਜ਼ ਭੇਜਿਆ? ਆਹ ਵੀ ਤੁਹਾਡੇ ਸਾਹਮਣੇ ਬਹੁਤ ਵਧੀਆ ਬਿਸਕੁਟ ਹੈ ਜੀ, ਕਿਆ ਬਾਤ ਹੈ। ਬਿਸਕੁਟ ਅੱਜ ਤੱਕ ਮੈਂ ਇਹ ਵੇਖਿਆ ਹੀ ਨਹੀਂ। ਬਹੁਤ ਵਧੀਆ ਭੈਣੇ, ਬਹੁਤ ਬਹੁਤ ਧੰਨਵਾਦ। ਆਓ ਤੁਸੀਂ ਵੀ ਛਕੋ, ਸਾਰੇ ਵੀਰ ਭੈਣ ਭਰਾ
ਜੀ ਆਓ। ਬਹੁਤ ਸਵਾਦ ਹੈ ਜੀ।
ਬਹੁਤ ਵਧੀਆ ਫਸਟ ਕਲਾਸ ਹੈਵੀ ਬਿਸਕੁਟ ਹੈ। ਭੈਣਾ, ਤੇਰਾ ਬਹੁਤ ਬਹੁਤ
ਭੈਣ ਦਾ ਬਹੁਤ ਬਹੁਤ ਧੰਨਵਾਦ। ਭੈਣ ਨੇ ਇੰਨਾ ਸੋਚਿਆ, ਬੱਚਿਆਂ ਲਈ ਸੋਚਿਆ ਵੀ ਬੱਚਿਆਂ ਨੂੰ ਖਾਣਗੇ ਵਿਚਾਰੇ, ਦੇਸੀ ਘਿਓ ਦੇ ਬਿਸਕੁਟ ਕਢਵਾਇਓ ਅਸੀਂ।
ਭੈਣੇ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਪਹਿਲਾਂ ਸਮਾਨ ਲਿਆ ਸਾਰਾ ਤੇ ਸਮਾਨ ਲੈ ਕੇ ਫੇਰ ਕਢਵਾਏ। ਸ਼ਨੀਵਾਰ ਦੇ ਕਢਵਾਏ ਹੋਏ ਆ ਵੈਸੇ, ਵੀਡੀਓ ਹੀ ਲੇਟ ਹੋ ਗਈ ਸੀ। ਫੋਨ ਜਿਹਾ ਸਾਡਾ ਫੋਨ
ਇਹਦਾ ਨਾ ਫੋਨ 'ਚ ਫਾਲਟ ਪੈ ਗਿਆ।
ਵਾਰ-ਵਾਰ ਖਰਾਬ ਹੋ
ਤੇ ਜਦੋਂ ਵੀਡੀਓ ਪਾਉਂਦੇ ਆ ਉਦੋਂ ਵੀਡੀਓ ਇੱਕ ਤਾਂ ਪੈਂਦੀ ਨਹੀਂ, ਜੇ ਵੀਡੀਓ ਪੈਂਦੀ ਤਾਂ ਐਡਿਟ ਨਹੀਂ ਹੁੰਦਾ।
ਜੀ, ਜੀ, ਅਸੀਂ ਨਵੀਂ ਚੀਜ਼ ਲਵਾਈ ਹੈ ਜੀ ਅੱਜ ਜੀ, ਸ਼ੈਂਕ।
ਹਾਂ, ਸ਼ੈਂਕ ਵੀ ਵਿਖਾਵਾਂਗੇ।
ਤੇ ਉਸ ਭੈਣ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਉਸ ਭੈਣ ਨੇ ਬੱਚਿਆਂ ਪ੍ਰਤੀ ਸੋਚਿਆ, ਸਾਡੇ ਪ੍ਰਤੀ ਸੋਚਿਆ। ਹਾਂਜੀ, ਤੇ ਬਹੁਤ ਬਹੁਤ ਭੈਣੇ ਤੇਰਾ ਬਹੁਤ ਬਹੁਤ ਧੰਨਵਾਦ ਹੈ। ਪਰਮਾਤਮਾ ਤੈਨੂੰ ਤੰਦਰੁਸਤੀ ਦੇਵੇ। ਤੇ ਮੈਥੋਂ ਤਾਂ ਫਿਰ ਭੈਣੇ ਰਿਹਾ ਨਹੀਂ ਜਾਂਦਾ, ਮੈਂ ਤਾਂ ਫਿਰ ਇੱਕ ਬਿਸਕੁਟ ਖਾਊਂਗਾ, ਕਿਉਂ ਬਿਸਕੁਟ ਸਵਾਦ ਬਹੁਤ ਹੈ ਤੇ ਇਸ ਕਰਕੇ ਮੈਂ ਇਹਨਾਂ ਨੂੰ ਛੱਡ ਨਹੀਂ ਸਕਦਾ। ਤੇ ਲਓ ਜੀ, ਨਾ ਵੀ ਮੇਰੀ ਭੈਣ ਨੇ ਦਿੱਤੇ ਆ, ਨਾ, ਨਾ, ਨਾ। ਇਹ ਮੇਰੀ ਭੈਣ ਵੱਲੋਂ ਆਏ ਆ, ਠੀਕ ਹੈ ਜੀ। ਤੇ ਚੱਲ ਕੋਈ ਨਹੀਂ, ਫਿਰ ਗੁੱਸੇ ਹੋਵੇਂਗੀ। ਚੱਲ ਕੋਈ ਨਹੀਂ ਭੈਣ, ਮੈਂ ਦੇ ਦਿੱਤਾ ਬਿਸਕੁਟ ਇਹਨੂੰ, ਠੀਕ ਹੈ। ਤੇ ਇਹ ਬਾਹਲੇ ਖਾਂਦੀ ਹੈ, ਇਹ ਬਾਹਲਾ ਸਵਾਦ ਆ ਨਾ, ਬਹੁਤ ਵਧੀਆ ਟੇਸਟੀ ਹੈ, ਇਹ ਉਹ ਮੰਗਦੀ ਹੈ। ਫਿਰ ਮੈਂ ਹੁਣ ਮੈਂ ਵਿਚਾਰੇ ਕੋਲੇ ਲੈ, ਗਰੀਬ ਕੋਲੇ ਇੰਨੇ ਰਹਿ ਗਏ।
ਇਹ ਤਾਂ ਸਾਰੇ ਖਾ ਜਾਂਦੀ ਹੈ। ਤੇ ਇਸ ਕਰਕੇ ਇਹਨੂੰ ਬਿਸਕੁਟ ਘੱਟ ਖਵਾਈਦੇ ਆ, ਤੇ ਕਿਉਂ ਇਹਨੂੰ ਨੀਂਦ ਵੀ ਜ਼ਿਆਦਾ ਆਉਂਦੀ ਹੈ ਬਿਸਕੁਟ ਖਾਣ ਨਾਲ। ਤੇ ਭੈਣੇ ਮਿੱਠੇ ਬਹੁਤ ਆ ਬਿਸਕੁਟ, ਬਹੁਤ ਸਵਾਦ ਆ। ਸੁਬਾਹ ਸ਼ਾਮ ਜੇ ਤੜਕੇ ਬੱਚੇ ਸੁਬਾਹ ਉਠਾਈਦੇ ਆ ਸਕੂਲ ਜਾਣ ਦੇ ਬਾਅਦ, ਜਦੋਂ ਉਹਨਾਂ ਨੂੰ ਤਿਆਰ ਕਰੀਦਾ, ਉਹ ਵੀ ਇੱਕ ਇੱਕ ਪਲੇਟ ਭਰ ਲਿਆਉਂਦੇ ਆ, ਵਧੀਆ ਚਾਈਂ ਚਾਈਂ ਖਾਂਦੇ ਆ। ਤੇ ਨਹੀਂ ਬਿਸਕੁਟਾਂ ਵੱਲੋਂ ਕੋਈ ਐਡੀ ਦੂਜਾ ਇੰਨੀ ਖੇਚਲ ਕੀਤੀ ਭੈਣ ਨੇ। ਮੈਂ ਉਹਨੂੰ ਇਹ ਕਹਿਣਾ ਸੀਗਾ, ਮੈਂ ਕਿਹਾ ਭੈਣੇ ਅੱਗੇ ਨਾ ਬਿਸਕੁਟ 8 ਸਾਲ ਬਾਅਦ ਆਉਂਦੇ ਆ, ਠੀਕ ਹੈ ਜੀ। ਅਸੀਂ ਐਤਕੀ ਉਹਨਾਂ ਨੂੰ ਮਨਾ ਕਰਤਾ, ਅਸੀਂ ਕਿਹਾ ਵੀ ਅੱਗੇ ਪਏ ਰਹਿੰਦੇ, ਜਵਾਕ ਤਾਂ ਖਾਂਦੇ ਨਹੀਂ, ਵੀ ਕਾਹਨੂੰ ਐਵੇਂ ਪੈਸੇ ਖਰਾਬ ਕਰਨੇ ਆ। ਤੇ ਐਤਕੀ ਪਤਾ ਨਹੀਂ ਭੈਣੇ ਕਿਹੋ ਜਿਹਾ ਬਿਸਕੁਟਾਂ ਦੇ ਵਿੱਚ ਕੁਛ ਪੈ ਗਿਆ ਤੇ ਬੱਚੇ ਤਾਂ ਨੱਪੀ ਤੁਰੇ ਆਉਂਦੇ ਕਿੱਲੀ, ਨਾਲੇ ਆ ਕੰਮੋਂ ਆਉਂਦੀ ਅੱਗੇ ਜਿਹੜੇ ਨਾਲ ਚੱਕ ਲੈਂਦੀ ਬਿਸਕੁਟ ਜਾ ਕੇ। ਆਂਹਦੀ ਬਿਸਕੁਟ ਅੱਗੇ ਖਾਧੇ ਨਹੀਂ ਗਏ।
ਖਾਧੇ ਨਹੀਂ ਗਏ ਸੀ।
ਸਾਡੇ ਕੋਲੇ ਪੀਪਾ ਫੁੱਲ ਬਿਸਕੁਟਾਂ ਦਾ ਆਇਆ ਸੀ, ਪਰ ਖਾਧੇ ਨਹੀਂ ਗਏ। ਸਵਾਦ ਸੀ ਉਹ ਵੀ ਬਿਸਕੁਟ, ਵਧੀਆ ਸੀ।
ਪਰ ਆਹ ਬਾਹਲੇ ਵਧੀਆ।
ਤੇ ਉਹ ਜਿਹੜੇ ਬਿਸਕੁਟ ਐਤਕੀ ਕਢਾਏ ਆ ਅਸੀਂ, ਕਢਾਏ ਗਏ ਨਾ, ਸੌਰੀ, ਜਿਹੜੇ ਭੈਣ ਨੇ ਭੇਜੇ ਆ, ਤੇ ਉਹ ਬਿਸਕੁਟ ਅਲੱਗ ਆ, ਬਹੁਤ ਵਧੀਆ ਟੇਸਟੀ ਬਿਸਕੁਟ ਹੈ। ਖਾਓ, ਮਨ ਖੁਸ਼ ਕਰੋ, ਹੱਸੋ, ਖੇਡੋ। ਤੇ ਆਹ ਬਿਸਕੁਟ ਖਾ ਕੇ ਤੇ ਸਾਡਾ ਦਿਲ ਭੱਜਣ ਨੱਠਣ ਨੂੰ ਕਰਦਾ। ਅਸੀਂ ਭੱਜਦੇ ਨੱਠਦੇ ਵੀ ਆ, ਕੰਮ ਧੰਦਾ ਵੀ ਕਰਦੇ ਹਾਂ ਜੀ। ਤੇ ਐਂ ਧੱਕਾ ਨਹੀਂ ਦੇਈਦਾ ਹੁੰਦਾ, ਇਹ ਪੈਰ ਤੇ ਸੱਟ ਵੱਜੂਗੀ, ਇਹ ਮੂੰਹ ਵੱਜੂ ਉਹਦਾ, ਫਰਸ਼ ਲੱਗੀ ਹੈ, ਜਿਵੇਂ ਤੂੰ ਧੱਕਾ ਦਿੱਤਾ ਉਹਨੂੰ। ਚੱਪਲਾਂ ਪਾ ਕੇ। ਤੇ ਬੱਚੇ ਚੱਲੇ ਹੁਣ ਜੀ ਖੇਡਣ ਤਾਏ ਕੇ ਘਰੇ। ਤੇ ਮੈਂ ਉਹਨਾਂ ਨੂੰ ਆਖਿਆ ਸੀਗਾ, ਮੈਂ ਕਿਹਾ ਵੀ ਹਿਲਤ ਨਾ ਕਰੋ। ਮਨਵੀਰ ਪਰਸੋਂ ਬਰਾੜ, ਹਾਂ, ਪਰਸੋਂ ਬਿਮਾਰ ਹੋ ਗਿਆ ਸੀ ਤੇ ਉਹਨੂੰ ਉਲਟੀਆਂ ਲੱਗ ਗਈਆਂ ਸੀ। ਪਤਾ ਨਹੀਂ ਇਹ ਛਾਲਾਂ ਛੂਲਾਂ ਲਾਉਂਦੇ ਆ ਮਿੱਟੀ, ਉਹਨਾਂ ਦੇ ਪਸ਼ੂ ਹੈ ਨਾ ਵਾਹਵਾ, ਤੇ ਉਹ ਰੇਤਾ ਦੀ ਟਰਾਲੀ ਲਿਆਉਂਦੇ ਆ ਤੇ ਇਹ ਪੁੱਠੀਆਂ ਸਿੱਧੀਆਂ ਛਾਲਾਂ ਲਾਉਂਦੇ ਆ। ਤੇ
ਜੀ ਅੱਜ ਅਸੀਂ ਝੂਟਣ ਚੱਲੇ ਆ ਪੀਂਘ।
8:30 ਵਜੇ।
ਹੁਣ ਤਾਂ ਸਾਉਣ ਦਾ ਮਹੀਨਾ ਮੁੱਕ ਗਿਆ ਹੈ।
ਮੁੱਕ ਗਿਆ ਬਾਅਦ ਚੋਂ ਸਾਉਣ ਸਾਉਣ ਚ ਪੀਂਘਾਂ ਝੂਟੀਆਂ ਭਾਦੋ ਚ।
ਪਾਈ ਵੀ ਆ।
ਆ ਵੇਖ ਲੈ, ਰੱਬ ਵੀ ਸਿਆਣਾ ਹੋ ਗਿਆ ਸੀ।
ਉਹਨਾਂ ਦੀ ਮੀਂਹ।
ਆ ਵੀ ਰੱਬ ਸਿਆਣਾ ਹੋ ਗਿਆ, ਉਹਨੇ ਕਿਹਾ ਸੀ ਕਿ ਸਾਉਣ ਸਾਉਣ ਦੇ ਮਹੀਨੇ 'ਚ ਮੀਂਹ ਪਾਉਣਾ ਸੀ ਮੈਂ, ਭਾਦੋ 'ਚ ਨਹੀਂ ਪਾਉਣਾ। ਭੈਣੋ, ਤੁਸੀਂ ਦੱਸੋ ਕਮੈਂਟ ਕਰਕੇ ਵੀ ਭਾਦੋ ਦੇ ਛੜਾਕੇ ਹੁੰਦੇ ਆ ਤੇ ਕਿ ਝੜੀ ਲੱਗਦੀ ਆ? ਹੁਣ ਦਾ ਤਾਂ ਜ਼ਮਾਨੇ ਦਾ ਪਤਾ ਨਹੀਂ, ਅੱਗੇ ਤਾਂ ਜਦੋਂ ਆ ਸਾਉਣ ਦਾ 4-5 ਦਿਨ ਰਹਿ ਜੇ, ਉਦੋਂ ਝੜੀ ਲਾ ਦਿੰਦਾ ਸੀ। ਤੇ 5-7 ਦਿਨ ਭਾਦੋ ਚਲੀ ਗਈ ਤੇ ਤਾਂ ਵੀ ਝੜੀ ਲੱਗੀ ਰਹਿੰਦੀ। ਤੇ ਹੁਣ ਪਤਾ ਨਹੀਂ ਵੀ ਆਈਆਂ ਤਾਂ ਛੜਾਕਾ ਜਿਹਾ ਬਹੁਤ ਆਇਆ ਸੀਗਾ, ਤੇ ਪਰ ਅਸੀਂ ਤਾਂ ਕਿਹਾ ਵੀ ਬਣ ਗਈ ਗੱਲ, ਤੇ ਉਹ ਫਿਰ ਬੱਦਲ ਪਾਸੇ ਆਸੇ ਲੈ ਗਿਆ ਵਿਚਾਰਾ ਕੋਈ, ਠੀਕ ਹੈ ਨਾ, ਉਹਨੂੰ ਫਿਕਰ ਹੈ।
ਬਾਕੀ ਵੀ ਜੀ ਬੱਦਲਾਂ ਦਾ ਜਿਹੜਾ ਮੁਖੀ ਹੈ, ਉਹ ਬੁੱਢਾ ਹੋ ਗਿਆ। ਉਹਨੇ ਗਾਂਹ ਜਵਾਕਾਂ ਦੇ ਹੱਥ ਕਬੀਲਦਾਰੀ ਫੜਾਤੀ। ਉਹ ਤੁਹਾਨੂੰ ਪਤਾ ਹੀ ਹੈ ਜਵਾਕਾਂ ਦਾ ਕੰਮ, ਤੇ ਜਿੱਧਰ ਖੜ੍ਹ ਗਏ ਖੜ੍ਹ ਗਏ, ਜਿੱਧਰ ਤੁਰ ਗਏ ਤੁਰ ਗਏ। ਸੋ ਵੀਰੋ, ਮੈਂ ਇਹ ਗੱਲ ਕਰਦਾ, ਆਪਾਂ ਗੱਲ ਕਰਦੇ ਆ ਬਿਸਕੁਟਾਂ ਦਾ। ਉਸ ਭੈਣ ਨੇ ਮੇਰੇ ਸ਼ਾਰਟ ਤੋਂ ਨੰਬਰ ਲਿਆ। ਉਹ ਪਹਿਲਾਂ ਮੈਨੂੰ ਭੈਣ ਆਂਹਦੀ ਨਾ, ਮੈਂ ਫੋਨ ਕਰਨਾ ਸੀਗਾ ਵੀਰੇ, ਤੇ ਮੈਂ ਅੱਜ ਡਰਦੀ ਡਰਦੀ ਨੇ ਲਾਇਆ। ਮੈਂ ਕਿਹਾ, ਭੈਣੇ, ਡਰਨ ਵਾਲੀ ਕਿਹੜੀ ਗੱਲ ਸੀਗੀ? ਤੂੰ ਆਪਦੇ ਭਰਾ ਨੂੰ ਫੋਨ ਲਾਉਣਾ, ਜਦੋਂ ਮਰਜ਼ੀ ਲਾਓ, ਮੇਰੇ ਇਸ ਵੇਲੇ ਜਦੋਂ ਵੀ ਇਹ ਫੋਨ 24 ਘੰਟੇ ਖੁੱਲ੍ਹਾ। ਨਹੀਂ ਨਹੀਂ ਵੀਰੇ, ਉਵੇਂ ਨਹੀਂ ਮੈਂ ਆਂਹਦੀ ਸੀ। ਮੈਂ ਕਿਹਾ ਵੀ ਨਾ ਸ਼ਾਰਟ ਤੇ ਵੀ ਜੇ ਕਈ ਵਾਰੀ ਨੰਬਰ ਹੋਰ ਹੁੰਦਾ ਤੇ ਮੈਂ ਲਾ ਲਿਆ ਜੱਕਾ ਤੱਕਾ ਕਰਦੀ ਨੇ। ਮੈਂ ਕਿਹਾ ਕੋਈ ਗੱਲ ਨਹੀਂ ਭੈਣੇ। ਫਿਰ ਉਹਨੇ ਗੱਲਾਂ ਬਾਤਾਂ ਬਹੁਤ ਕੀਤੀਆਂ, ਪਰਿਵਾਰ ਦਾ ਪੁੱਛਿਆ, ਕਰਮਜੀਤ ਦਾ ਪੁੱਛਿਆ, ਬੱਚਿਆਂ ਦਾ ਪੁੱਛਿਆ। ਮੈਨੂੰ ਆਂਹਦੇ ਵੀਰੇ ਵੀ ਮੈਂ ਤੁਹਾਨੂੰ ਸਰਪ੍ਰਾਈਜ਼ ਭੇਜਣਾ ਇੱਕ।
ਥੋੜ੍ਹੇ ਦਿਨ ਹੀ ਹੋਏ ਆ ਵਿਚਾਰਿਆਂ ਨੂੰ ਜੁੜਿਆਂ ਨੂੰ।
ਥੋੜ੍ਹੇ ਜਿਹੇ ਦਿਨ ਹੀ ਹੋਏ ਆ ਗੱਲਬਾਤ ਕਰਦੇ ਜੁੜਿਆਂ ਨੂੰ। ਤੇ ਬਸ ਸਾਡਾ ਪਰਿਵਾਰ ਇੱਕ ਸਾਡੇ ਨਾਲ ਹੋਰ ਜੁੜ ਗਿਆ।
ਹਾਂਜੀ, ਮਤਲਬ ਮਹੀਨੇ ਮਹੀਨੇ ਕੁ ਤੋਂ।
ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਵੇਖਦੇ ਬਹੁਤ ਟਾਈਮ ਤੋਂ ਸੀ ਵਿਚਾਰੇ, ਕਹਿੰਦੇ ਸ਼ੁਰੂ ਤੋਂ ਹੀ ਅਸੀਂ ਵੀਡੀਓ ਦੇਖਦੇ ਸੀ, ਜਦੋਂ ਤੋਂ ਬਣਾਉਣ ਲੱਗੇ ਆ ਉਦੋਂ ਦੇ ਨਾਲ ਜੁੜੇ ਹੋਏ ਆ, ਪਰ ਫੋਨ ਉਹਨਾਂ ਨੇ ਵਿਚਾਰਿਆਂ ਨੇ ਲੇਟ ਜਿਹਾ ਹੀ ਲਾਇਆ।
ਡਰਿਆ ਨਾ ਕਰੋ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਕਿਸੇ ਨੇ ਵੀ ਗੱਲਬਾਤ ਕਰਨੀ ਹੁੰਦੀ ਆ, ਫੋਨ ਲਾਉਣ ਲੱਗੇ ਕਦੇ ਨਾ ਝਿਜਕਿਆ ਕਰੋ ਵੀ ਨਹੀਂ ਲਾਉਣਾ, ਜ਼ਰੂਰ ਲਾਓ। ਅਸੀਂ ਇਹ ਨਹੀਂ ਵੀ ਫੋਨ ਨਹੀਂ ਚੱਕਦੇ, ਫੋਨ ਵਧੀਆ।
ਹਾਂ, ਇੰਨਾ ਜ਼ਰੂਰ ਹੋ ਸਕਦਾ ਕਈ ਵਾਰੀ ਨਾ ਫੋਨ ਪਾਸੇ ਪਿਆ ਹੁੰਦਾ, ਚਾਰਜ ਤੇ ਹੁੰਦਾ ਹਨਾ, ਤੇ ਕਈ ਵਾਰੀ ਨਹੀਂ ਚੱਕਿਆ ਜਾਂਦਾ, ਤੇ ਆਪਾਂ ਬੈਕ ਕਾਲ ਕਰ ਲੈਂਦੇ ਹਾਂ। ਕਿਉਂ ਕਈ ਵਾਰੀ ਭੈਣ ਭਰਾ ਦਾ ਕੋਈ ਕੰਮ ਧੰਦਾ ਕਈ ਵਾਰੀ ਜ਼ਰੂਰੀ ਹੁੰਦਾ ਨਾ, ਆਪਾਂ ਫੋਨ ਨਾ ਚੱਕ ਕੇ ਮਾੜੀ ਗੱਲ ਆ। ਤੇ ਕੋਈ ਗੱਲ ਨਹੀਂ ਭੈਣੋ, ਜਦੋਂ ਮਰਜ਼ੀ ਫੋਨ ਲਾਓ, ਤੁਹਾਡਾ ਆਪਦਾ ਘਰ ਹੈ, ਤੁਹਾਡੇ ਆਪਦੇ ਵੀਰ ਦਾ ਘਰ ਹੈ। ਠੀਕ ਹੈ ਜੀ, ਤੁਹਾਡਾ ਅਸੀਂ ਦੇ ਨਹੀਂ ਦੇ ਸਕਦੇ ਸਾਰੀ ਜ਼ਿੰਦਗੀ, ਜਿਹੜਾ ਭੈਣ ਭਰਾਵਾਂ ਨੇ ਸਾਡੀ ਹੈਲਪ ਕੀਤੀ, ਇੱਥੋਂ ਤੱਕ ਸਾਨੂੰ ਤੁਸੀਂ ਪਹੁੰਚਾਇਆ, ਤੇ ਨਹੀਂ ਅਸੀਂ ਇਕੱਲੇ ਕਾਹਦੇ ਜੋਗਰੇ ਸੀ। ਠੀਕ ਹੈ ਜੀ, ਭੈਣ ਭਰਾਵਾਂ ਦਾ ਜਿੰਨਾ ਚਿਰ ਸਾਥ ਆ ਸਾਡੇ ਨਾਲ, ਅਸੀਂ ਗਲਤ ਇਸੇ ਤਰ੍ਹਾਂ ਬਣਾ।
ਇਸੇ ਤਰ੍ਹਾਂ ਹੀ ਆਏ ਇੱਕ ਭੈਣ ਜੁੜੇ ਹੋਏ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਕਾਪੀਆਂ ਕਿਤਾਬਾਂ ਲੈ ਕੇ ਦਿੱਤੀਆਂ ਸੀ ਬੱਚਿਆਂ ਨੂੰ, ਵਰਦੀ ਤੱਕ, ਬੈਗ ਸਭ ਕੁਝ ਲੈ ਕੇ ਦਿੱਤਾ।
ਅਮਰੀਕਾ 'ਚੋਂ ਆ ਭੈਣ,
ਉਹ ਅਮਰੀਕਾ ਤੋਂ ਆ ਭੈਣ ਜੀ।
ਕੀ ਨਾਮ ਉਹਨਾਂ ਦਾ?
ਤੇ ਹਾਂਜੀ,
ਗੁਰਕੀਰਤ। ਹਾਂ, ਗੁਰਕੀਰਤ ਭੈਣ ਨੇ, ਉਹਨੇ ਬੱਚਿਆਂ ਨੇ ਪਹਿਲਾਂ ਸਾਡੇ ਨਾਲ ਉਹ ਗੱਲਾਂ ਕਰੀ ਗਏ।
ਤੇ
ਫਿਰ ਅਸੀਂ, ਹਾਂਜੀ, ਉਹ ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ, ਬੇਟੇ ਵੀ ਅੰਮ੍ਰਿਤਧਾਰੀ ਹੈ ਅਤੇ ਵੀਰ ਜੀ ਵੀ ਅੰਮ੍ਰਿਤਧਾਰੀ ਹੈ।
ਸਾਰੀ ਫੈਮਿਲੀ ਬਹੁਤ ਵਧੀਆ, ਅੰਮ੍ਰਿਤਧਾਰੀ ਫੈਮਿਲੀ ਆ।
ਉਹ ਬਾਹਰ ਗੱਡੀ ਚਲਾਉਂਦੇ ਆ। ਅਤੇ ਉਹ ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਕਮਾਈ 'ਚ ਵਾਧਾ ਕਰੇ, ਸੱਚੇ ਪਾਤਸ਼ਾਹ ਤਰੱਕੀਆਂ ਦੇਵੇ ਜੀ।
ਪਰਮਾਤਮਾ ਉਹਨਾਂ ਨੂੰ ਲੰਮੀ ਸਾਰੀ ਉਮਰ ਕਰੇ, ਬਾਹਲੀਆਂ ਬਾਹਲੀਆਂ ਤਰੱਕੀਆਂ ਦੇਵੇ ਬੱਚਿਆਂ ਨੂੰ।
ਬਾਕੀ ਜੋ ਬਹੁਤ ਹੈਲਪ ਕਰਦੇ ਵਿਚਾਰੇ, ਆਪਾਂ ਐਵੇਂ ਕਹੀਏ, ਫੋਨ ਵੀ ਲਾਉਂਦੇ, 15-20 ਦਿਨ ਉਹਨਾਂ ਦਾ ਫੋਨ ਆਉਂਦਾ, ਹਾਂ ਵੀ ਬੱਚੇ ਕਿੱਦਾਂ, ਬੱਚੇ ਕਿਵੇਂ ਪੜ੍ਹੀ ਜਾਂਦੇ ਆ, ਤੁਸੀਂ ਕਿੱਦਾਂ, ਕਿਵੇਂ ਠੀਕ ਹੈ। ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ, ਸਾਡਾ ਨਵਾਂ ਪਰਿਵਾਰ ਜੁੜਿਆ।
ਬਹੁਤ ਵਧੀਆ ਵਧੀਆ ਭੈਣ ਭਰਾ ਜੁੜਦੇ ਆ, ਬਹੁਤ ਵਧੀਆ ਲੱਗਦਾ ਜਦੋਂ ਗੱਲਬਾਤ ਵੀ ਕਰਦੇ ਆ, ਫੋਨ ਵੀ ਲਾਉਂਦੇ ਆ, ਉਦੋਂ ਬਹੁਤ ਖੁਸ਼ੀ ਹੁੰਦੀ ਆ। ਇਸ ਭੈਣ ਦੀ ਵੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਹਰਪ੍ਰੀਤ ਕੌਰ ਭੈਣ ਜੀ, ਇਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ। ਕਹਿੰਦੀ ਵੀ ਐਂ ਨਾ ਸਮਝ ਵੀ ਭੈਣ ਆ, ਕਹਿੰਦੀ ਮੈਂ ਇੱਕ ਹਿਸਾਬ ਦਾ ਵੱਡਾ ਭਰਾ ਏ ਸਮਝ। ਬਹੁਤ ਵਧੀਆ ਲੱਗਿਆ ਜਦੋਂ ਇਸ ਤਰ੍ਹਾਂ ਉਹਨਾਂ ਨੇ ਕਿਹਾ।
ਮਨ ਨੂੰ ਖੁਸ਼ੀ ਹੁੰਦੀ ਹੈ ਜੀ। ਬਾਕੀ ਉਹਨੇ ਮੈਂ ਨਾ ਉਹਦੇ ਨਾਲ ਗੱਲਾਂ ਬਾਤਾਂ ਕਰਦਾ ਕਰਦਾ ਤੇ ਮੈਂ ਵਿੱਚੇ ਕਹਿ ਦਿਆ ਕਰਾਂ, ਭੈਣੇ ਬਹੁਤ ਬਹੁਤ ਧੰਨਵਾਦ ਆ ਤੇਰਾ। ਮੇਰੀ ਆਦਤ ਆ।
ਫੇਰ ਫੇਰ ਭੈਣ ਕਹਿ ਦਿਆ ਕਰੇ।
ਮੈਂ ਭੈਣ ਵੀ ਉਹ ਆਂਹਦੀ ਵੀ ਪਹਿਲਾਂ ਮੈਨੂੰ ਇਉਂ ਦੱਸ ਵੀ ਤੂੰ ਵਾਰ-ਵਾਰ ਮੇਰਾ ਧੰਨਵਾਦ ਕਾਹਤੋਂ ਕਰਦਾ? ਮੈਂ ਕਿਹਾ ਭੈਣੇ ਮੈਨੂੰ ਇੰਨੀ ਖੁਸ਼ੀ ਹੋਈ ਮੇਰੀ ਭੈਣ ਗੱਲ ਕਰ ਰਹੀ ਹੈ। ਉਹ ਆਂਹਦੀ ਵੀਰੇ ਇੱਕ ਚੱਕਰ ਹੀ ਕੋਈ ਨਹੀਂ, ਠੀਕ ਹੈ ਕਿ ਨਾ, ਜਿੰਨੀ ਜੋਗਰੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਵੇਖੋ ਭੈਣ ਦਾ ਕਿੱਡਾ ਹੌਸਲਾ। ਉਹ ਆਂਹਦੀ ਘਬਰਾਇਓ ਨਾ, ਠੀਕ ਹੈ ਜੀ। ਉਹਨਾਂ ਨੇ ਬੱਚਿਆਂ ਪ੍ਰਤੀ ਵੀ ਕਿਹਾ, ਸਾਨੂੰ ਆਪ ਨੂੰ ਵੀ ਕਿਹਾ, ਸਾਨੂੰ ਸੁਝਾਅ ਵੀ ਦਿੱਤੇ, ਆਹ ਚੀਜ਼ ਕਰਿਓ, ਆਹ ਐਂ ਕਰਿਓ, ਹੈ ਨਾ। ਤੇ ਕਿੰਨਾ ਦੂਜਾ ਮਨ ਨੂੰ ਖੁਸ਼ੀ ਹੁੰਦੀ ਹੈ।
ਬਹੁਤ ਸੋਹਣਾ ਦੱਸਿਆ ਵੀ ਕਿਸੇ ਨੂੰ ਵੀ ਫਰਾਡ, ਕੋਈ ਵੀ ਫੋਨ ਆਵੇ ਵੀ ਹਾਂਜੀ, ਕਿਸੇ ਨੂੰ ਖਾਤਾ ਨੰਬਰ
ਹਾਂ, ਫਰਾਡ ਬਾਰੇ ਵੀ ਉਹਨਾਂ ਨੇ ਦੱਸਿਆ। ਕਿਸੇ ਕੋਈ ਨੂੰ ਖਾਤਾ ਨਹੀਂ ਦੇਣਾ, ਆਧਾਰ ਕਾਰਡ ਨਹੀਂ ਦੇਣਾ, ਜਾਣੀ ਕਿ ਕੋਈ ਆਪਦਾ ਆਈਡੀ ਪ੍ਰੂਫ ਨਹੀਂ ਦੇਣਾ।
ਬਹੁਤ ਵਧੀਆ ਸਮਝਾਇਆ ਉਹਨਾਂ ਨੇ।
ਬਹੁਤ ਭੈਣ ਨੇ ਸਾਨੂੰ ਗੱਲਾਂ ਸਮਝਾਈਆਂ। ਭੈਣੇ ਕਰੀਏ ਕੀ, ਕਈ ਵਾਰੀ ਨਾ ਬੰਦਾ ਕਾਲ ਹੀ ਇਹੋ ਜਿਹੇ ਢੰਗ ਨਾਲ ਕਰਦਾ ਕਿ ਵੀ ਬੰਦੇ ਨੂੰ ਬੰਨ੍ਹ ਲੈਂਦਾ।
ਜਦੋਂ ਵੀ ਫੋਨ ਲਾਉਂਦੇ ਆ, ਉਧਰੋਂ ਉਧਰ ਹੀ ਫੋਨ ਦੀਆਂ ਬੈਟਰੀਆਂ ਖਤਮ ਹੋ ਜਾਂਦੀਆਂ, ਪਰ
ਇੰਨਾ ਟਾਈਮ ਗੱਲ ਕਰਦੇ, ਹਿਸਾਬ ਲਾ ਲਓ ਤੁਸੀਂ।
ਬਹੁਤ
100% ਬੈਟਰੀ ਹੁੰਦੀ ਆ ਤੇ ਅਸੀਂ ਫਿਰ ਜਦੋਂ ਭੈਣ ਭਰਾ ਗੱਲਾਂ ਕਰਨ ਲੱਗ ਜਾਂਦੇ ਆ ਤੇ ਜਿੱਦਾਂ ਚੈੱਕ ਬੈਟਰੀਆਂ ਨੇ ਟੂੰ ਟੂੰ ਨਾ ਕੀਤੀ।
ਟਾਈਮ ਦਾ ਵੀ ਕੋਈ ਪਤਾ ਨਹੀਂ ਲੱਗਦਾ ਕਿੰਨਾ ਕੁ ਹਨੇਰਾ ਹੋ ਗਿਆ।
ਬਸ ਉਹ ਵੀ ਨਹੀਂ ਪਰਵਾਹ ਮੰਨਦੇ। ਮੈਂ ਸਮਾਂ ਜੱਕਦਾ ਹੁੰਦਾ, ਮੈਂ ਕਿਹਾ ਵੀ ਉਹ ਭੈਣ ਇਸ ਮੌਕੇ ਕੰਮ ਧੰਦੇ ਕਰਦੇ ਜਾਂ ਥੱਕੀ ਜਾਂਦੀ ਹੈ ਤੇ ਵੀ ਮੈਂ ਫੋਨ ਇਹਨੂੰ ਮੈਂ ਇੱਕ ਦਿਨ ਕਰਮਜੀਤ ਨੂੰ ਕਿਹਾ, ਮੈਂ ਕਿਹਾ ਮੇਰਾ ਜੀ ਕਰਦਾ ਮੈਂ ਫੋਨ ਲਾ ਲਾਂ। ਵੈਸੇ ਉਹਨੇ ਵੀ ਕਿਹਾ ਸੀ, ਉਹ ਆਂਹਦੇ ਵੀ ਬਿਨਾਂ ਝਿਜਕੇ ਕੋਈ ਡਿੱਕਾ ਨਹੀਂ, ਜੇ ਮੈਂ ਰੱਬ ਨਾ ਕਰਾਂ ਵੀ ਇੱਧਰ ਨਾ ਹੋਵਾਂ ਫੋਨ ਲਈ, ਵੀ ਬਾਹਰ ਹੋਵਾਂ, ਤੇ ਮੈਂ ਤੁਹਾਡੀ ਬੈਕ ਕਾਲ ਜ਼ਰੂਰ ਕਰੂੰਗੀ।
ਆਏਂ ਨਹੀਂ।
ਨਾ ਹੋਵੇ ਤਾਂ ਆਪਣੀ ਬੇਟੀ ਹੈ ਘਰੇ, ਤੇ ਗੁੜੀਆ ਚੱਕੂਗੀ ਤੇ ਕੋਈ ਗੱਲ ਨਹੀਂ, ਫੋਨ
ਗੁੜੀਆ ਚੱਕ ਲੈਂਦੀ ਹੈ। ਗੁੜੀਆ ਦਾ ਵੀ ਬਹੁਤ ਧੰਨਵਾਦ, ਪਰਮਾਤਮਾ ਬਾਹਲਾ ਬਾਹਲਾ ਤਰੱਕੀਆਂ ਬਖਸ਼ੇ।
ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਸਿਆਣੀ ਬੇਟੀ ਹੈ, ਬਹੁਤ ਲਾਇਕ ਹੈ। ਮੈਨੂੰ ਸ਼ੱਕ ਹੈ ਪਲੱਸ 2 ਕਰ ਗਈ ਹੈ ਨਾ?
ਹਾਂਜੀ, ਨਰਸਿੰਗ ਕੀਤੀ ਹੋਈ ਹੈ।
ਨਰਸਿੰਗ ਕੀਤੀ ਹੋਈ ਹੈ ਤੇ ਬਹੁਤ ਸਿਆਣੀ ਹੈ ਬੇਟੀ ਉਹ। ਪਰਮਾਤਮਾ ਨੂੰ ਤੰਦਰੁਸਤੀਆਂ ਦੇਵੇ, ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ, ਸਾਰੇ ਪਰਿਵਾਰ ਨੂੰ ਮਿਹਰ ਭਰੇ ਹੱਥ ਰੱਖੇ। ਅਸੀਂ ਜੀ ਸਰਪ੍ਰਾਈਜ਼ ਮੈਂ ਤਾਂਹੀਓ ਤੁਹਾਨੂੰ ਐਂ ਕਰਦਾ ਆਇਆ ਸੀ, ਸਾਡਾ ਨਾ ਫੋਨ ਦਾ ਯਕੀਨ ਜਿਹਾ ਨਹੀਂ ਸੀ ਵੀ ਇਹ ਚੜ੍ਹਾਊਗਾ ਕਿ ਨਹੀਂ ਚੜ੍ਹਾਊਗਾ।
ਇਹ ਪਤਾ ਚੱਕਰ ਕੀ ਹੈ, ਜੇ ਤਾਂ ਅਸੀਂ ਸ਼ਾਰਟ ਪਾਉਂਦੇ ਹਾਂ, ਸ਼ਾਰਟ ਵੀ ਕਈ ਵਾਰੀ ਪਾਉਂਦੇ ਪਾਉਂਦੇ ਨਾ ਤੇ ਸ਼ਾਰਟ ਕੱਟਿਆ ਜਾਂਦਾ। ਫਿਰ ਜੇ ਅਸੀਂ ਵੀਡੀਓ ਸਾਡੀ 12-13 ਮਿੰਟ ਦੀ ਬਣਦੀ, ਉਹ ਵੀ ਕੱਟਿਆ ਜਾਂਦਾ।
ਆਪਣੀ ਉਹ ਵੀਡੀਓ ਵੀ ਡਿਲੀਟ ਹੋ ਗਈ ਜਿਹੜੀ ਆਪਾਂ ਇੱਥੋਂ ਬਣਾਈ ਸੀਗੀ ਸਕੂਲ ਚੋਂ, 15 ਅਗਸਤ ਵਾਲੇ ਦਿਨ ਬਣਾ ਕੇ ਲਿਆਏ ਸੀ, ਉਹ ਵੀ ਡਿਲੀਟ ਵੱਜ ਗਈ।
ਹਾਂ, 15 ਅਗਸਤ ਵਾਲੇ ਦਿਨ ਮੈਂ ਬਣਾ ਕੇ ਲਿਆ ਸੀ ਤੇ ਉਹ ਬਲੌਗ ਪਾਇਆ ਵੀ ਬਲੌਗ ਉਹਦਾ ਤੇ ਪਰ ਉਹ ਨਹੀਂ ਸੀ ਚੜ੍ਹਿਆ ਨਹੀਂ, ਪਤਾ ਨਹੀਂ ਕੀ ਚੱਕਰ ਹੈ।
ਅਸੀਂ ਚੜਾਈ ਵੀ। ਹਾਂ,
ਹੁਣ ਆਪਣੇ ਘਰੇ ਵਾਈਫਾਈ ਵੀ ਲੱਗ ਗਿਆ, ਉਹ ਵੀ ਆਪਾਂ ਜੇ ਆਪਾਂ ਸੋਚੀਏ ਨਾ ਵੀ ਨੈੱਟ 'ਚ ਕੋਈ ਪ੍ਰੋਬਲਮ ਹੈ, ਨੈੱਟ 'ਚ ਵੀ ਕੋਈ ਪ੍ਰੋਬਲਮ, ਇਹ ਹੈ ਫੋਨ 'ਚ ਹੀ ਹੈ।
ਫੋਨ 'ਚ ਹੀ ਖਰਾਬੀ ਹੈ, ਫੋਨ ਬਦਲਣਾ ਹੀ ਪੈਣਾ।
ਹੁਣ ਸਾਨੂੰ ਫੋਨ ਇਹ ਬਦਲ ਦੇਣਾ ਅਸੀਂ।
ਆਈ ਭੈਣ ਕਹਿੰਦੇ ਸੀ, ਭੈਣ ਕਹਿੰਦੇ ਤੁਸੀਂ ਨਾ ਕਿਸ਼ਤਾਂ ਤੇ ਲੈ ਲਓ, ਹੌਲੀ ਹੌਲੀ ਕਰਕੇ ਕਿਸ਼ਤ ਬਣਾ ਕੇ ਤੇ ਕਿਸ਼ਤਾਂ ਤੇ ਲੈ ਲਓ, ਵੀ ਇਸ ਤੋਂ ਪਹਿਲਾਂ ਖੜ ਜਾਵੇ ਹਨਾ ਸਾਰਾ।
ਬਾਕੀ ਆਵਾਂ ਜੋ ਵੀ ਆਪਾਂ ਇਹਦੇ ਵਿੱਚ ਪ੍ਰੋਸੈਸ ਭਰਿਆ ਹੋਇਆ, ਉਹ ਸਾਡਾ ਕਾਪੀ 'ਤੇ ਤਾਰਿਆ ਹੋਇਆ। ਇਹ ਇੱਕ ਦੋ ਵਾਰੀ ਰੀਸੈਟ ਵੱਜ ਚੁੱਕਿਆ ਅਤੇ ਫਿਰ ਅਸੀਂ ਤੁਰੰਤ ਉਹ ਭਰਦੇ ਆ ਵਾਰ-ਵਾਰ ਬਣਿਆ।
ਵਾਰ-ਵਾਰ ਰੀਸੈਟ ਹੋ ਜਾਂਦਾ ਜੀ।
ਅਸੀਂ ਤਾਂ ਇਸ ਗੱਲੋਂ ਹੀ ਸਾਡਾ ਦਿਲ ਆਇਆ ਕਰੀ ਜਾਂਦਾ ਵੀ ਕਿਤੇ ਜੇ ਇਹ ਨਾ ਹੋਵੇ ਵੀ ਲੰਮੇ ਰੀਸੈਟ ਵੱਜ ਜੇ, ਔਖਾ ਬਹੁਤ ਹੋ ਜਾਂਦਾ ਜੀ।
ਇੰਨੀ ਜ਼ਿਆਦਾ ਮਿਹਨਤ ਕੀਤੀ, ਇਹ ਨਾ ਹੋਵੇ ਇੰਨੀ ਮਿਹਨਤ ਕੀਤੀ ਵੀ ਬੇਕਾਰ ਜਾਵੇ। ਵੀ ਚਲੋ ਹੁਣ।
ਹੁਣ ਐਂ ਬੜੀ ਮੁਸ਼ਕਲ ਆਉਂਦੀ ਹੈ ਵੀ ਜੇ ਸਾਡੇ ਵੀ ਜਿਵੇਂ ਮੰਨ ਲਓ ਵੀ ਅੱਜ ਵੀਡੀਓ ਅਸੀਂ ਪਾ ਰਹੇ ਹਾਂ, ਹੁਣ ਅਸੀਂ ਆਹ ਬਲੌਗ ਬਣਾ ਕੇ ਪਾ ਦੇਣੀ ਵੀਡੀਓ। ਹੁਣ ਵੀਡੀਓ ਪੈਂਦੀ ਪੈਂਦੀ 'ਚ ਨਾ 50% 'ਤੇ ਜਦੋਂ ਜਾ ਕੇ ਤੇ ਫਿਰ ਇਹ ਹੰਝਕੇ 'ਚ ਲੱਗ ਜਾਂਦਾ ਪਾਉਣ ਨੂੰ। ਆ ਸਾਡੇ ਚਿੱਤ 'ਚ ਵੀਡੀਓ ਕਈ ਵਾਰੀ ਨਾ ਨੈੱਟ 'ਚ ਕੋਈ, ਮੈਂ ਕਿਹਾ ਵੀ ਜਦੋਂ ਵਾਈਫਾਈ ਲੱਗਾ, ਪਰ ਮੈਂ ਫਿਰ ਇਹ ਵੀ ਸੋਚਿਆ, ਮੈਂ ਕਿਹਾ ਕਈ ਵਾਰੀ ਵਾਈਫਾਈ 'ਚ ਵੀ ਨੁਕਸ ਪੈ ਸਕਦਾ ਹੈ ਨਾ, ਪਰ ਵਾਈਫਾਈ 'ਚ ਨੁਕਸ ਨਹੀਂ ਗਾ, ਵਾਈਫਾਈ ਠੀਕ ਆ ਅਤੇ ਸਾਡੇ ਥੋੜ੍ਹਾ ਜਿਹਾ ਮੋਬਾਇਲ 'ਚ ਹੀ ਗੜਬੜ ਆ। ਅਤੇ ਬਹੁਤ ਬਹੁਤ ਵੀਰੋ, ਭੈਣੋ, ਭਰਾਵੋ, ਬਜ਼ੁਰਗੋ, ਮਾਤਾਵੋ, ਬੱਚਿਓ, ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਕਰਦੇ ਆ। YouTube family ਦਾ ਵੀ ਧੰਨਵਾਦ ਕਰਦੇ ਆ। ਪਰਮਾਤਮਾ ਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਨਵੇਂ ਜੁੜੇ ਭੈਣ ਭਰਾਵਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਆ ਅਤੇ ਭੈਣ ਹਰਪ੍ਰੀਤ ਕੌਰ ਦਾ ਵੀ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ।